ਪੰਜਾਬ ਸਰਕਾਰ ਵੱਲੋਂ ਮੁਹਿੰਮ ਨਸ਼ਿਆਂ ਦੇ ਵਿਰੁੱਧ ਤੇ ਗੱਲ ਕਰਾਂਗੇ। ਸ਼ਕਤੀ ਨਗਰ ਪਹੁੰਚੇ ਤੇ ਇੱਥੇ ਥਾਣਾ ਟਿੱਬਾ ਐਸਐਚਓ ਵੀ ਇੱਥੇ ਪਹੁੰਚੇ ਨੇ, ਸੋ ਗੱਲਬਾਤ ਕਰਾਂਗੇ। ਜਸਪਾਲ ਸਰ, ਬਹੁਤ ਵਧੀਆ ਉਪਰਾਲਾ ਜਿਹੜਾ ਮਾਨ ਸਰਕਾਰ ਦੇ ਵੱਲੋਂ, ਸਭ ਤੋਂ ਵੱਡਾ ਯੋਗਦਾਨ ਜਿਹੜੀ ਪੰਜਾਬ ਪੁਲਿਸ ਕਰਦੀ ਹੈ ਤੇ ਕਾਫੀ ਜਿਹੜੇ ਨਸ਼ਾ ਜਿਹੜੇ ਤਸਕਰ ਨੇ ਉਹ ਜੇਲ੍ਹਾਂ ਵਿੱਚ ਪਹੁੰਚਾ ਦਿੱਤੇ ਗਏ ਨੇ, ਤੇ ਅੱਜ ਫਿਰ ਤੁਸੀਂ ਇੱਥੇ ਇੱਕ ਮੀਟਿੰਗ ਵਿੱਚ ਪਹੁੰਚੇ, ਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਮਤਲਬ ਇਹ ਜਿਹੜੀ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਇਹਦਾ 90% ਤੇ ਹੁਣ ਕਾਮਯਾਬ ਹੋਈ ਗਈ ਹੈ, 10% ਰਹਿ ਗਈ ਆ, ਉਹ ਵੀ ਬਸ 31 ਮਈ ਤੱਕ ਪੂਰੀ ਹੋ ਜਾਊਗੀ।
ਤੇ ਜਿਹੜੇ ਕੁਝ ਹੈਗੇ ਨੇ ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੋਗੇ ਤੁਸੀਂ?
ਬਸ ਇਹੀ ਵਾਰਨਿੰਗ ਆ ਵੀ ਜਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ।
ਧੰਨਵਾਦ। ਸੋ ਇਹ ਸਨ ਜੀ ਜਸਪਾਲ ਸਿੰਘ ਜੀ ਥਾਣਾ ਟਿੱਬੇ ਤੋਂ, ਜੋ ਵਧੀਆ ਉਪਰਾਲਾ ਮਾਨ ਸਰਕਾਰ ਕਰਦੀ ਹੈ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ, ਸ਼ੁਕਰੀਆ।
आम आदमी पार्टी।
ਭਾਈ ਸਾਹਿਬ, ਪਿੱਛੇ ਆਓ ਭਾਈ, ਨਾਲ।
हमारे बीच हमारे एमएलए दलजीत सिंह ग्रेवाल साहब तशरीफ ले आए हैं। हम उनका दिल की गहराई से इस्तकबाल करते हैं, welcome करते हैं। दोस्तों, आइए दोस्तों, अभी एमएलए दलजीत सिंह ग्रेवाल साहब की ताजपोशी के बाद एमएलए दलजीत सिंह ग्रेवाल साहब आपके बीच में खिताब करेंगे। आप लोग उनकी बातें
ਇਹਨਾਂ ਨੇ ਸਾਨੂੰ ਸਵੇਰੇ ਵਿੱਚ ਇਹ ਵੀ ਸਾਡੀ ਔਰਤ ਵਿੱਚ ਆ ਵੀ ਅੱਜ ਤੁਸੀਂ ਨਸ਼ਿਆਂ ਵਿਰੁੱਧ ਕਿੰਨੇ ਬੰਦੇ ਔਰ ਮੇਰੇ ਇਸ ਹਲਕੇ ਦੇ ਵਿੱਚ
ਨਾਲ ਆਏ ਸਾਡੇ ਬੜੇ ਚਾਹੁੰਦੇ ਨੇ ਸੁਨੀਲ ਮਿਸ਼ਰਾ ਜੀ ਆਏ ਨੇ ਔਰ ਸਾਡੇ ਛੋਟੀ ਭੈਣ ਔਰ ਉਹਨਾਂ ਨੇ ਸਾਡੇ ਸਾਥੀ
ਕੰਮ ਕਰ ਰਹੀ ਹੈ, ਅੱਜ ਸਮਾਗਮ ਕੀਤਾ ਗਿਆ।
ਕੀ ਕਹਿਣਾ ਸਰ ਉਹਦੇ ਬਾਰੇ ਜੀ?
ਅੱਜ ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੇ ਵਿੱਚ। ਹਰ ਆਮ ਆਦਮੀ ਦੇ ਦੁੱਖ ਤਕਲੀਫਾਂ, ਹਰ ਆਮ ਆਦਮੀ ਨੂੰ ਸਹੂਲਤਾਂ ਤੇ ਹਰ ਆਮ ਆਦਮੀ ਦਾ ਖਿਆਲ ਰੱਖਣਾ ਸਾਡੀ ਸਰਕਾਰ ਦਾ ਮੁੱਢਲਾ ਫਰਜ਼ ਹੈ। ਤੇ ਅੱਜ ਜੋ ਪਿਛਲੇ ਸਮੇਂ ਦੇ ਵਿੱਚ ਔਰ ਪਿਛਲੀਆਂ ਸਰਕਾਰਾਂ ਨੇ ਝੂਠੀਆਂ ਸਹੁੰ ਖਾ ਕੇ ਗੁਟਕਾ ਸਾਹਿਬ ਦੀਆਂ ਔਰ ਬੜੇ ਡਰਾਮੇ ਕਰਕੇ ਸਰਕਾਰਾਂ ਬਣਾਈਆਂ, ਪਰ ਨਸ਼ਾ ਖਤਮ ਨਹੀਂ ਕੀਤਾ ਤੇ ਔਰ ਨਸ਼ਾ ਵਧਾਇਆ। ਸਹੁੰਆਂ ਉਹਨਾਂ ਨੇ ਖਾਧੀਆਂ ਤੇ ਆਮ ਆਦਮੀ ਪਾਰਟੀ ਸਰਕਾਰ ਅੱਜ ਨਸ਼ਾ ਖਤਮ ਕਰ ਰਹੀ ਹੈ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਵੱਲੋਂ ਔਰ ਸਾਰਿਆਂ ਨੂੰ ਔਰ ਸਾਰੇ ਮੰਤਰੀਆਂ ਵੱਲੋਂ, ਸਾਰੇ ਐਮਐਲਏ ਵੱਲੋਂ, ਸਾਰੇ ਕੌਂਸਲਰ ਵੱਲੋਂ, ਸਾਰੇ ਪੰਜਾਬ ਵਾਸੀਆਂ ਵੱਲੋਂ ਇਕੱਠੇ ਹੋ ਕੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਤੇ ਉਹਦਾ ਹਿੱਸਾ ਬਣ ਰਹੇ ਹਾਂ ਅਸੀਂ। ਅਸੀਂ ਇਕੱਠੇ ਹੋ ਕੇ ਹਰ ਮੁਹੱਲੇ, ਹਰ ਵਾਰਡ ਦੇ ਵਿੱਚ, ਹਰ ਗਲੀ 'ਚ ਔਰ ਸਾਰੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਆ ਔਰ ਇੱਕ ਦੂਜੇ ਨੂੰ ਸਹੁੰ ਖਵਾ ਰਹੇ ਨੇ ਤਾਂ ਕਿ ਆਪਾਂ ਇਕੱਠੇ ਹੋ ਕੇ ਹੀ ਇਸ ਨੂੰ ਦੇਸ਼ ਨੂੰ, ਬਲਕਿ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕਾਂਗੇ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਿਸ਼ਨ ਆ ਆਮ ਆਦਮੀ ਪਾਰਟੀ ਦਾ, ਉਹ ਤਾਂ ਹੀ ਪੂਰਾ ਹੋ ਸਕੂਗਾ ਜੇ ਸਾਡੀ ਇਹ ਜਵਾਨੀ ਬਚ ਸਕੂਗੀ, ਸਾਡੀ ਜਿਹੜੀ ਜਵਾਨੀ ਹੈ ਨਸ਼ੇ ਤੋਂ ਬਚ ਸਕੂਗੀ ਤੇ ਔਰ ਤਾਂ ਹੀ ਸਾਡਾ ਦੇਸ਼, ਸਾਡਾ ਪੰਜਾਬ ਤਰੱਕੀ ਕਰ ਸਕੂਗਾ ਜੇ ਸਾਡੀ ਜਵਾਨੀ ਕਾਇਮ ਹੋਊਗੀ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹ ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਵਿੱਚ, ਹਰ ਪਿੰਡ 'ਚ ਜਾ ਕੇ ਔਰ ਲੋਕਾਂ ਨੂੰ ਇਕੱਠਿਆਂ ਕਰਕੇ, ਲੋਕਾਂ ਦਾ ਸਹਿਯੋਗ ਲੈ ਕੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਲੱਗੀ ਹੋਈ ਹੈ। ਤੇ ਉਹਦੇ ਵਾਸਤੇ ਤੁਹਾਨੂੰ ਵੀ ਅਪੀਲ ਕਰਦੇ ਹਾਂ, ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਔਰ ਪੰਜਾਬ ਦੀ ਜਵਾਨੀ ਨੂੰ ਬਚਾਈਏ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਐਮਐਲਏ ਸਾਹਿਬ ਆਓ, ਇੱਧਰ ਆਓ। ਚਲੋ ਆਓ, ਇੱਕ ਮਿੰਟ, ਇੱਕ ਮਿੰਟ। ਅਮਿਤ ਜੀ ਮਾੜੇ ਪਿੱਛੇ ਹੋ, ਪਿੱਛੇ। ਹਾਂਜੀ, ਅਨੂਜ ਜੀ, ਜਿਹੜਾ ਤੁਸੀਂ ਨਸ਼ੇ ਕਰਾਇਆ, ਐਮਐਲਏ ਸਾਹਿਬ ਆਏ ਹਲਕਾ ਪੂਰਬੀ ਦੇ, ਕੀ ਕਹਿਣਾ ਉਹਦੇ ਬਾਰੇ?
ਬਹੁਤ ਹੀ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਔਰ ਜਿੰਨੇ ਵੀ ਅੱਜ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਏ ਮੇਰੇ ਸਾਥੀ, ਮੇਰੇ ਦੋਸਤ, ਮੇਰੇ ਵਾਰਡ ਪਰਿਵਾਰ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਜਿਹੜੀ ਇਹ ਮੁਹਿੰਮ ਹੈ, ਸਾਰੇ ਪੰਜਾਬ ਦੇ ਵਿੱਚ ਅੱਜ ਇਹ ਮੁਹਿੰਮ ਚੱਲੀ ਹੈ ਔਰ ਆਮ ਆਦਮੀ ਪਾਰਟੀ ਸਾਡੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਇੱਕ 2022 ਦੇ ਤਖਤਾ ਪਲਟ ਇਲੈਕਸ਼ਨ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਜਿਹੜੀ ਸੋਚ ਤੇ ਲੋਕਾਂ ਨੇ ਵੋਟਾਂ ਪਾਈਆਂ ਸੀ, ਅੱਜ ਉਹ ਸੋਚ ਨੂੰ ਪੂਰਾ ਕਰਨ ਜਾ ਰਹੇ, ਜਿਹੜਾ ਉਹਨਾਂ ਟੀਚਾ ਮਿੱਥਿਆ ਸੀ ਕਿ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਜਿਹੜੀ ਸੋਚ ਰੱਖੀ ਸੀ, ਉਹ ਸੋਚ ਨੂੰ ਲੈ ਕੇ ਅੱਗੇ ਵਧ ਰਿਹਾ ਹੈ, ਕਿਉਂਕਿ ਸ਼ਹੀਦ ਆਜ਼ਮ ਭਗਤ ਸਿੰਘ ਨੇ ਜਿਹੜਾ ਫਾਂਸੀ ਦਾ ਫੰਦਾ ਚੁੰਮਿਆ ਸੀ, ਉਹ ਇਸ ਕਰਕੇ ਨਹੀਂ ਚੁੰਮਿਆ ਸੀ ਕਿ ਇਕੱਲੀ ਉਹਨਾਂ ਦੀ ਸ਼ਹੀਦੀ ਨਾਲ ਯਾਨੀ ਕਿ ਦੇਸ਼ ਆਜ਼ਾਦ ਹੋ ਜਾਊਗਾ। ਉਹਨਾਂ ਨੂੰ ਪਤਾ ਸੀ, ਉਹ ਦੂਰਦਰਸ਼ੀ ਸੀ ਕਿ ਮੇਰੀ ਸ਼ਹੀਦੀ ਤੋਂ ਬਾਅਦ ਜਿਹੜੀ ਇਹ ਸੋਚ ਹੈ, ਇਹ ਸਾਰਿਆਂ ਦੇ ਵਿੱਚ ਜਾਊਗੀ ਔਰ ਹਰੇਕ ਘਰ ਇੱਕ ਭਗਤ ਸਿੰਘ ਪੈਦਾ ਹੋ ਜਾਊਗਾ। ਔਰ ਜਦੋਂ ਹਰੇਕ ਘਰ ਇੱਕ ਭਗਤ ਸਿੰਘ ਪੈਦਾ ਹੋ ਜਾਊਗਾ ਤੇ ਹਮਲਾ ਬੋਲ ਕੇ ਅੰਗਰੇਜ਼ਾਂ ਦਾ ਇੱਥੋਂ ਖਾਤਮਾ ਕੀਤਾ। ਅੱਜ ਉਸੇ ਸੋਚ ਨੂੰ ਲੈ ਕੇ, ਉਸ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਅੱਜ ਸਾਰੇ ਇਕੱਠੇ ਹੋ ਕੇ ਹੱਲਾ ਬੋਲ ਰਹੇ ਹੈ ਔਰ ਇਹ ਜਿਹੜਾ ਨਸ਼ੇ ਦਾ ਇਹ ਪਹਾੜ ਖੜਾ ਕੀਤਾ ਹੈ, ਇਸ ਪਹਾੜ ਨੂੰ ਖਤਮ ਕਰਕੇ ਹਟਾਂਗੇ। ਔਰ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦਾ ਹਾਂ, ਜਿਹੜੇ ਕਿ ਅੱਜ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਨੇ ਸਹੁੰ ਚੁੱਕ ਸਮਾਗਮ ਦੇ ਵਿੱਚ ਆਪਣਾ ਹਿੱਸਾ ਪਾਇਆ, ਸਾਰਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹ ਅੱਜ ਜਿਹੜੀ ਸਹੁੰ ਚੁੱਕੀ ਹੈ, ਉਹੀ ਬੇਨਤੀ ਕਰਦਾ ਕਿ ਉਹ ਸਹੁੰ ਨੂੰ ਕਾਇਮ ਰੱਖਣ ਔਰ ਜਿਹੜੇ ਵੀ ਅੱਜ ਇੱਥੇ ਸਾਥੀ ਆਏ ਆ, ਉਹ ਆਪਣੇ ਘਰ ਜਾ ਕੇ, ਆਪਣੇ ਆਲੇ ਦੁਆਲੇ ਜਾ ਕੇ ਆਪਣਾ ਕੰਮ ਕਰਨ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਬੋਲ ਕੇ ਨਸ਼ੇ ਨੂੰ ਖਤਮ ਕਰਨਾ।
ਜੀ, ਧੰਨਵਾਦ।